ਤੁਸੀਂ ਦੇਖ ਰਹੇ ਹੋ Jan Hetaishi ਤੇ ਮੈਂ ਹਾਂ ਤੁਹਾਡੇ ਨਾਲ ਜਸਬੀਰ ਕੌਰ ਜੱਸੀ। ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਦੀ ਬੇਅਦਬੀ ਦਾ ਇੱਕ ਹੋਰ ਮਾਮਲਾ ਸਾਹਮਣੇ ਆਇਆ। ਇੱਥੇ ਸੇਵਾ ਸੰਭਾਲ ਵਿੱਚ ਖਾਮੀਆਂ ਪਾਈਆਂ ਗਈਆਂ ਨੇ। ਇਹ ਮਾਮਲਾ ਕਿਸੇ ਹੋਰ ਘਰ ਜਾਂ ਸਥਾਨ ਤੋਂ ਨਹੀਂ, ਬਲਕਿ ਸਾਬਕਾ ਕੈਬਨਿਟ ਮੰਤਰੀ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੀ ਅੰਮ੍ਰਿਤਸਰ ਸਥਿਤ ਕੋਠੀ ਦੇ ਵਿੱਚੋਂ ਸਾਹਮਣੇ ਆਇਆ। ਮੌਕੇ ਤੇ ਐਸਜੀਪੀਸੀ ਦੇ ਨੁਮਾਇੰਦੇ ਪਹੁੰਚੇ ਨੇ। ਇੱਥੇ ਦੱਸਿਆ ਗਿਆ ਹੈ ਕਿ ਕੋਠੀ ਦੇ ਵਿੱਚ ਰਹਿਣ ਵਾਲੇ ਮਜ਼ਦੂਰ ਸ਼ਰਾਬ ਅਤੇ ਤੰਬਾਕੂ ਦੀ ਵਰਤੋਂ ਕਰ ਰਹੇ ਨੇ। ਸਿੱਖ ਰਹਿਤ ਮਰਿਆਦਾ ਅਨੁਸਾਰ ਰੋਜ਼ਾਨਾ ਪ੍ਰਕਾਸ਼ ਅਤੇ ਸੁਖ ਆਸਣ ਦੀ ਸੇਵਾ ਵੀ ਢੰਗ ਨਾਲ ਨਹੀਂ ਕੀਤੀ ਜਾ ਰਹੀ। ਐਸਜੀਪੀਸੀ ਵੱਲੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਸਰੂਪ ਨੂੰ ਸਤਿਕਾਰ ਸਹਿਤ ਗੁਰਦੁਆਰਾ ਸ੍ਰੀ ਰਾਮਸਰ ਸਾਹਿਬ ਵਿਖੇ ਲਿਜਾਇਆ ਗਿਆ ਹੈ। ਧਰਮ ਪ੍ਰਚਾਰਕ ਭਾਈ ਸਤਵੰਤ ਸਿੰਘ ਨੇ ਦੱਸਿਆ ਹੈ ਕਿ ਰਹਿਤ ਮਰਿਆਦਾ ਦੀ ਉਲੰਘਣਾ ਇੱਥੇ ਹੋਈ ਹੈ, ਜਿਹੜੀ ਕਿ ਅਸਪਸ਼ਟ ਹੈ। ਉਹਨਾਂ ਨੇ ਕਿਹਾ ਹੈ ਕਿ ਉੱਪਰਲੀ ਮੰਜ਼ਲ ਵਿੱਚ ਹਿੰਦੂ ਧਰਮ ਦੀਆਂ ਤਸਵੀਰਾਂ ਵੀ ਇੱਥੇ ਪਾਈਆਂ ਗਈਆਂ ਨੇ। ਗ੍ਰੰਥੀ ਸਿੰਘ ਨੂੰ ਬੁਲਾ ਕੇ ਪੁੱਛਗਿੱਛ ਵੀ ਕੀਤੀ ਗਈ ਹੈ। ਫਿਲਹਾਲ ਐਸਜੀਪੀਸੀ ਦੇ ਵੱਲੋਂ ਪੂਰੀ ਰਿਪੋਰਟ ਤਿਆਰ ਕਰਕੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਭੇਜੀ ਜਾਵੇਗੀ। ਪੁਲਿਸ ਪ੍ਰਸ਼ਾਸਨ ਵੀ ਆਪਣੀ ਜਾਂਚ ਨੂੰ ਅੱਗੇ ਵਧਾ ਰਿਹਾ ਹੈ। ਸੰਗਤ ਹੁਣ ਇਹ ਉਡੀਕ ਕਰ ਰਹੀ ਹੈ ਕਿ ਸਾਰੀ ਸੱਚਾਈ ਕਦੋਂ ਸਾਹਮਣੇ ਆਉਂਦੀ ਹੈ। ਇਸ ਮਾਮਲੇ ਵਿੱਚ ਗ੍ਰੰਥੀ ਸਿੰਘ ਨਿਰਮਲ ਸਿੰਘ, ਐਸਜੀਪੀਸੀ ਧਰਮ ਪ੍ਰਚਾਰਕ ਆਗੂ ਸਤਵੰਤ ਸਿੰਘ ਅਤੇ ਐਸਪੀਡੀ ਅੰਮ੍ਰਿਤਸਰ ਹਰਪਾਲ ਸਿੰਘ ਨੇ ਆਪਣੇ ਵਿਚਾਰ ਸਾਂਝੇ ਕੀਤੇ ਨੇ। ਕੀ ਕੁਝ ਕਿਹਾ ਗਿਆ ਹੈ, ਤੁਹਾਨੂੰ ਵੀ ਸੁਣਾ ਰਹੇ ਹਾਂ।
ਹਾਂਜੀ ਸਿੰਘ ਸਾਹਿਬ, ਆਪਣਾ ਨਾਮ ਦੱਸ ਕੇ ਸਭ ਤੋਂ ਪਹਿਲਾਂ।
ਨਿਰਮਲ ਸਿੰਘ ਜੀ।
ਹਾਂਜੀ, ਕਿੰਨੇ ਚਿਰ ਤੋਂ ਤੁਸੀਂ ਸੇਵਾ ਕਰ ਰਹੇ ਹੋ ਤੇ ਕਿਹਦਾ ਘਰ ਹੈਗਾ ਜੀ?
ਇਹ ਆਪਣੇ ਆਦੇਸ਼ ਪ੍ਰਤਾਪ ਦਾ ਕੋਠੀ ਹੈ ਜੀ।
ਇੱਥੇ ਪ੍ਰਸ਼ਾਦ
ਕੈਰੋਂ ਸਾਹਿਬ ਆਪਣੇ ਜਿਹੜੇ ਮਿਨਿਸਟਰ ਹੈ।
ਜੀ, ਉਹਨਾਂ ਦਾ ਘਰ ਹੈ ਜੀ?
ਹਾਂਜੀ, ਉਹਨਾਂ ਦਾ ਘਰ।
ਤੇ ਗੁਰੂ ਮਹਾਰਾਜ ਦਾ ਕਿੰਨੇ ਚਿਰ ਦਾ ਪ੍ਰਕਾਸ਼ ਤੇ ਜੀ?
ਪਹਿਲਾਂ ਤਾਂ ਮੈਨੂੰ ਪਤਾ ਨਹੀਂ, ਮੈਂ ਜੀ ਸੇਵਾ ਕਰਾਂ ਤਕਰੀਬਨ ਤਿੰਨ ਕੁ ਸਾਲ ਤੋਂ ਮੇਰੇ ਕੋਲ।
ਤੇ ਤਿੰਨ ਸਾਲ ਤੋਂ ਸੇਵਾ ਪਰ ਤੁਸੀਂ ਤਸਵੀਰਾਂ ਦੇਖਿਆ ਤੁਸੀਂ ਉੱਪਰ?
ਹਾਂਜੀ, ਸੇਵਾ ਕਰਾਂ। ਨਹੀਂ, ਉੱਪਰ ਆਪਾਂ ਨਹੀਂ ਜਾ ਸਕਦੇ।
ਤੁਸੀਂ ਗਏ ਤੇ ਹੈਗੇ ਉੱਪਰ?
ਮੈਂ ਨਹੀਂ, ਹੁਣ ਗਏ ਇਹਨਾਂ ਨਾਲ।
ਕੀ ਦੇਖਿਆ ਉੱਪਰ?
ਪਹਿਲਾਂ ਨਹੀਂ ਆਪਾਂ ਜਾ ਸਕਦੇ, ਕੋਈ ਕਿਸੇ ਦਾ ਉੱਤੇ ਰਿਹਾਇਸ਼ ਹੋਆ ਜਾਂ ਕੋਠੀ ਬੰਦ ਰਹਿੰਦੀ ਆ।
ਹੂੰ।
ਅਸੀਂ ਥੱਲੇ ਇਹ ਨਹੀਂ ਪਤਾ ਕਿਹਦੀ ਹੋਈ।
ਇਹਦੀ ਰਿਹਾਇਸ਼ ਇਹਦਾ ਕਿਹਦੀ ਹੈਗੀ? ਸਾਨੂੰ ਸਾਹਮਣੇ ਦੇਖਿਆ ਜੀ, ਇਹ ਰਿਹਾਇਸ਼ ਕਿਹਦੀ?
ਹੁਣ ਕਈ ਮਿਲੇ ਨਹੀਂ ਆਪਾਂ ਉਹਨਾਂ ਨੂੰ। ਆਪਾਂ ਉਹਨੂੰ ਮਿਲੇ ਨਹੀਂ ਕਦੀ ਵੀ ਰਿਹਾਇਸ਼ ਹੋਈ।
ਤੁਸੀਂ ਕਿੰਨੇ ਚਿਰ ਤੋਂ ਸੇਵਾ ਕਰ ਰਹੇ ਹੋ?
ਮੈਂ ਤਿੰਨ ਸਾਲ ਦਾ।
ਤਿੰਨ ਸਾਲ ਜੇ ਨਹੀਂ ਤੁਹਾਨੂੰ ਪਤਾ ਲੱਗਦਾ ਪੌੜੀ ਨਾਲ ਕੌਣ ਜਾ ਰਿਹਾ, ਕੋਈ ਆ ਆ ਰਿਹਾ?
ਨਹੀਂ, ਕੋਈ ਆਉਂਦਾ ਜਾਂ ਜਦੋਂ ਆਉਣੇ ਆ ਬੂਹਾ ਵੱਜਾ ਹੁੰਦਾ।
ਉੱਥੇ ਪ੍ਰਵਾਸੀ ਰਹਿੰਦੇ ਪਏ ਜੀ, ਬੀੜੀ ਸਿਗਰਟ ਅਸੀਂ ਵੇਖਿਆ।
ਇਹ ਮੈਨੂੰ ਨਹੀਂ ਪਤਾ, ਮੈਂ ਨਹੀਂ ਵੇਖਿਆ ਜੀ। ਮੈਂ ਹੁਣ ਇਹਨਾਂ ਨਾਲ ਜਾ ਕੇ ਸਗੋਂ ਵੇਖਿਆ ਉੱਤੇ ਕਿ ਉਹਨਾਂ ਨੇ ਫੋਟੋਆਂ ਫੋਟੋਆਂ ਲਾਈਆਂ ਉੱਪਰ।
ਲੱਗਦਾ ਕਿ ਮੰਦਰ ਬਣਾਇਆ, ਬੇਅਦਬੀ ਕੀਤੀ ਜਾ ਰਹੀ ਸੀ।
ਮੰਦਰ ਬਣਾਇਆ ਨਾਲੇ ਇਹ ਲਾ ਲਓ ਵੀ ਉੱਤੇ ਜੇ ਗਲਤ ਹੋ ਰਿਹਾ ਬੇਅਦਬੀ ਹੋਈ ਹੈ ਜੀ। ਜੇ ਗਲਤ ਹੋ ਰਿਹਾ ਉੱਪਰ ਤਾਂ ਨਹੀਂ ਸਾਡੀ ਸਾਡੀ ਨੌਲੇਜ ਨਹੀਂ ਗਿਆ, ਸਾਨੂੰ ਨਹੀਂ ਜਾਣ ਦਿੱਤਾ ਜਾਂਦਾ ਜਾਂ ਬੰਦ ਰਹਿੰਦਾ ਜਾਂ ਆਪਾਂ ਕਿਸੇ ਦੇ ਘਰ ਵਿੱਚ ਨਹੀਂ ਇੰਟਰਫੇਅਰ ਕਰ ਸਕਦੇ।
ਚੋਰ ਦਾ ਵੀ ਪਤਾ।
ਸਾਡੀ ਸਾਡਾ ਸਿਰਫ ਸੀਮਿਤ ਇਹ ਕਿ ਮਹਾਰਾਜ ਪ੍ਰਕਾਸ਼ ਕਰਨਾ, ਨਿਤਨੇਮ ਕਰਨਾ, ਸ਼ਾਮ ਨੂੰ ਸੁਖਾਸਨ ਕਰਨਾ, ਬਸ ਇੰਨਾ।
ਪਰ ਤਿੰਨ ਸਾਲ ਤੋਂ ਤੁਸੀਂ ਸੇਵਾ ਕਰ ਰਹੇ, ਤੁਹਾਨੂੰ ਇਹ ਪਤਾ ਲੱਗਾ ਉੱਪਰ ਮੰਦਿਰ ਹੈਗਾ ਵਾ ਤੇ ਪ੍ਰਵਾਸੀ ਰਹਿ ਰਹੇ ਨੇ, ਬੀੜੀ ਸਿਗਰਟ ਚੱਲ ਰਹੀ, ਤੁਸੀਂ ਸੇਵਾ ਤੁਸੀਂ ਸਿੱਖ ਚੰਗੇ ਭਲੇ।
ਮੈਂ ਮੈਂ ਬੇਨਤੀ ਕੀਤੀ ਹੈ ਜੀ, ਉੱਪਰ ਆਪਾਂ ਕਿਸੇ ਮੰਤਰੀ ਸਾਹਿਬ ਦੀ ਕੋਠੀ ਹੈ, ਆਪਾਂ ਐਸਐਸਬੀ ਦਫ਼ਤਰ ਚੱਲ ਜਾਈਏ ਤੇ ਸਾਨੂੰ ਉੱਪਰ ਨਹੀਂ ਜਾਣ ਦੇਣਾ।
ਹੂੰ ਕੋਈ ਨਹੀਂ, ਪਰ ਇਹ- ਇੱਥੇ ਤੁਸੀਂ ਸੇਵਾ ਸੇਵਾਦਾਰ ਹੋ ਜੀ।
ਹਾਂਜੀ, ਪਰ ਸੇਵਾਦਾਰ ਆਪਣੇ ਨਹੀਂ ਆ ਜੀ, ਜਾਂ ਆਪਾਂ ਅਹ, ਦਫ਼ਤਰ ਦੇ ਅਹ, ਮਹਾਰਾਜ ਜਿੱਥੇ ਪ੍ਰਕਾਸ਼ ਆ, ਸਾਨੂੰ ਉਹਦੇ ਦਾ ਆਖਿਆ ਵੀ ਇੱਥੇ ਪ੍ਰਕਾਸ਼ ਕਰਨਾ, ਜਿੰਦਰਾ ਮਾਰਨਾ, ਇੱਥੇ ਸੁਖਾਸਨ ਦਾ ਜਿੰਦਰਾ ਮਾਰਨਾ, ਘਰ ਨਹੀਂ ਜਾਣਾ।
ਹੂੰ ਹੂੰ ਪਰ ਬੇਅਦਬੀ ਹੋਈ ਹੈ ਜੀ, ਤੁਸੀਂ ਇਹ ਗੱਲ ਵੇਖ ਰਹੇ ਹੋ? ਬੇਅਦਬੀ ਕੀਤੀ ਗਈ ਹੈ ਜੀ ਘਰ ਦੇ ਵਿੱਚ ਤੇ ਜਿਹੜੇ ਮਿਨਿਸਟਰ ਦਾ?
ਹਾਂਜੀ ਹਾਂ, ਜੇ ਆਪਾਂ ਉੱਤੇ ਲਾ ਲਈਏ ਤਾਂ ਵੀ ਇਹਨਾਂ ਨੇ ਫੋਟੋਆਂ ਰੱਖੀਆਂ ਜਾਂ ਪ੍ਰਵਾਸੀ ਰੱਖੇ ਆ, ਬੀੜੀ ਜੇ ਪੀਂਦੇ ਆ, ਫੇਰ ਬੇਅਦਬੀ ਹੈ ਜੀ, ਫੇਰ ਮੰਨਣ ਯੋਗ ਆ ਵੀ ਬੇਅਦਬੀ ਹੈ।
ਹੂੰ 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 ਕਾਰਵਾਈ ਹੋਣੀ ਚਾਹੀਦੀ ਹੈ, ਤੁਸੀਂ ਇੱਥੇ ਤਿੰਨ ਸਾਲ ਤੋਂ ਸੇਵਾ ਕਰਦੇ ਪਏ ਹੋ।
ਹਾਂਜੀ, ਜੇ ਉਹ ਸਾਨੂੰ ਉੱਪਰ ਦਾ ਤੇ ਪਤਾ ਨਹੀਂ, ਥੱਲੇ ਦਾ ਜੇ ਮਹਾਰਾਜ ਦਾ ਤੇ ਆਪਾਂ ਜ਼ਿੰਮੇਵਾਰ ਆ।
ਹੂੰ ਆਪਣਾ ਨਾਮ ਦੱਸ ਕੇ।
ਮੇਰਾ ਨਾਮ ਭਾਈ ਸਤਵੰਤ ਸਿੰਘ, ਪ੍ਰਚਾਰਕ, ਧਰਮ ਪ੍ਰਚਾਰ ਕਮੇਟੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ।
ਹਾਂਜੀ, ਕੀ ਗੱਲ ਹੋਈ, ਕਿਸ ਜਗ੍ਹਾ ਤੇ ਉੱਪਰ ਵਾਪਰੀ ਘਟਨਾ?
ਜੀ, ਇਸ ਸਥਾਨ ਤੇ ਸਾਨੂੰ ਹੁਣੇ ਖਬਰ ਪਹੁੰਚੀ ਸੀ, ਸਾਡੇ ਨਾਲ ਨਿਗਰਾਨ ਭਾਈ ਬਲਵੰਤ ਸਿੰਘ ਐਡਵੋਕੇਟ ਸਾਹਿਬ ਮੌਕੇ ਤੇ ਪਹੁੰਚੇ ਨੇ, ਨਾਲ ਗਿਆਨੀ ਗੁਰਵਿੰਦਰ ਸਿੰਘ ਖੋਦੇਬੇੜ, ਪ੍ਰਚਾਰਕ ਭਾਈ ਤਰਸੇਮ ਸਿੰਘ ਹੁਣੀ, ਸਾਰੇ ਟੀਮ ਪਹੁੰਚੀ ਆ। ਪਾਵਨ ਸਰੂਪ ਦੀ ਸੇਵਾ ਸੰਭਾਲ ਦੇ ਵਿੱਚ ਜਿਹੜੀ ਕਮੀ ਨਜ਼ਰ ਆਈ ਆ, ਮੌਕੇ ਤੇ ਸਾਰਾ ਮੁਆਇਨਾ ਕੀਤਾ। ਹਾਂਜੀ।
ਤੇ ਹੋਰ ਕੀ ਉੱਪਰ ਤੁਸੀਂ ਛੱਤ ਤੇ ਵੀ ਗਏ ਸੀ, ਕੋਈ ਮਾਤਾ ਦੇ ਫੋਟੋਆਂ ਜਿਹੜੇ ਵੀਡੀਓ ਸਿਰਫ ਵੀ ਮਿਲੇ ਆ, ਕੀ ਹੈਗਾ ਪੂਰਾ ਮਾਮਲਾ?
ਨਹੀਂ, ਸਾਨੂੰ ਇਹ ਚੀਜ਼ ਨਹੀਂ ਮਿਲੀ ਕਿ ਬੀੜੀਆਂ ਸਿਗਰਟਾਂ ਕਿਸੇ ਕੋਲ ਮਿਲੀਆਂ ਨੇ ਤੇ ਨਾ ਹੀ ਦੇਖੀਆਂ ਨੇ ਸਾਹਮਣੇ ਅੱਖੀਂ।
ਜੀ
ਹਾਂ, ਕੋਈ ਦੱਸਣ ਦੇ ਵਿੱਚ ਗੱਲਾਂ ਵੱਖਰੀਆਂ ਹੋ ਜਾਂਦੀਆਂ, ਵੇਖਣ 'ਚ ਹੋਰ ਚੀਜ਼, ਸਾਡੇ ਅੱਖੀਂ ਵੇਖਣ 'ਚ ਨਹੀਂ ਆਈਆਂ। ਦੱਸਣ ਵਾਲਾ ਪੱਖ ਕਈਆਂ ਨੇ ਜ਼ਰੂਰ ਕਿਹਾ ਕਿ ਇਹ ਚੀਜ਼ਾਂ ਹੋਣਗੀਆਂ, ਪਰ ਸਾਡੇ ਉੱਥੇ ਬਸ ਇਹ ਹੈ ਕਿ ਹਿੰਦੂ ਵੀਰਾਂ ਦੇ ਧਾਰਮਿਕ ਮਾਨਤਾ ਦੇ ਅਨੁਸਾਰ ਉਹਨਾਂ ਦੇਵੀ ਦੇਵਤਿਆਂ ਦੀਆਂ ਤਸਵੀਰਾਂ ਆਈਆਂ ਤੇ ਉਹਨਾਂ ਦਾ ਸੰਸਰ ਕਵਲ ਦੀਆਂ ਤਸਵੀਰਾਂ ਹੀ ਇੱਕ ਮੇਜ਼ ਤੇ ਸੁਸ਼ੋਭਿਤ ਕੀਤੀਆਂ ਨੇ ਉਹਨਾਂ ਨੇ।
ਹੂੰ ਹੂੰ ਉਹ ਕਹਿੰਦੇ ਕਿ ਜੇ ਤੁਸੀਂ ਐਂਟਰ ਹੋਏ ਹੋ ਸ਼੍ਰੀ ਗੁਰੂ ਗ੍ਰੰਥ ਸਾਹਿਬ ਤੋਂ, ਜਿਹੜਾ ਚਲੋਹਾ ਸਾਹਿਬ ਉਹ ਵੀ ਫਟਿਆ ਹੋਇਆ ਵਾ, ਬੇਅਦਬੀ ਕੀਤੀ ਗਈ ਇਹਨਾਂ ਦੇ ਵੱਲੋਂ ਅਸਾਮ।
ਚੰਦੋਆ ਸਾਹਿਬ ਦੇ ਵਿੱਚ ਨਾ ਪੱਖਾ ਲੱਗਾ ਨਾਲ, ਜਿਹੜੀ ਅਕਾਲ ਤਖਤ ਸਾਹਿਬ ਤੋਂ ਪਿੱਛੇ ਆਦੇਸ਼ ਵੀ ਜਾਰੀ ਹੋਏ ਨੇ, ਉਹਨਾਂ ਆਦੇਸ਼ਾਂ ਦੇ ਹਿਸਾਬ ਨਾਲ ਇਹ ਸੇਵਾ ਨਹੀਂ ਕਰ ਰਹੇ।
ਜੀ ਜੀ
ਜਿਸ ਸੰਬੰਧ ਵਿੱਚ ਜਥੇਦਾਰ ਸਾਹਿਬ ਦੇ ਧਿਆਨ ਦੇ ਵਿੱਚ ਇਹ ਗੱਲ ਲਿਆਂਦੀ ਜਾਏਗੀ ਕਿ ਜਿਹੜੀ ਸਮੇਂ-ਸਮੇਂ ਤੇ ਵੱਖ-ਵੱਖ ਆਦੇਸ਼ ਜਿਹੜੇ ਜਾਰੀ ਕੀਤੇ ਜਾਂਦੇ ਆ, ਉਹ ਫਿਰ ਗ੍ਰੰਥੀ ਸਿੰਘ ਵੱਲੋਂ ਸੇਵਾ ਸੰਭਾਲ ਦੇ ਵਿੱਚ ਅਣਗਹਿਲੀ ਜਿਹੜੀ ਆ ਸਾਫ਼ ਨਜ਼ਰ ਆ ਰਹੀ ਆ।
ਇਹ ਕਿੰਨੇ ਦੀ ਕੋਠੀ ਹੈਗੀ ਜੀ, ਕੁਛ ਪਤਾ?
ਨਹੀਂ, ਇਹ ਨਹੀਂ ਸਾਨੂੰ ਪਤਾ ਜੀ ਕੋਠੀ ਕਿਹਨਾਂ ਦੀ ਹੈ ਤੇ ਪੁਲਿਸ ਪ੍ਰਸ਼ਾਸਨ ਨੂੰ ਪਤਾ ਹੋਵੇ। ਸਾਨੂੰ ਤਾਂ ਇਹ ਮੌਕੇ ਤੇ ਮਰਿਆਦਾ ਵੇਖੀ ਹੈ ਪਾਵਨ ਸਥਾਨ ਦੀ, ਜੋ ਪਾਵਨ ਸਰੂਪ ਦੇ ਸਥਾਨਾਂ ਤੇ ਤੇ ਗ੍ਰੰਥੀ ਸਿੰਘ ਮੌਕੇ ਤੇ ਆਏ ਆ।
ਪ੍ਰਸ਼ਾਸਨ ਪਹੁੰਚਿਆ ਜੀ ਮੌਕੇ ਤੇ?
ਹਾਂਜੀ, ਪ੍ਰਸ਼ਾਸਨ ਪਹਿਲਾਂ ਹੀ ਸਾਡੇ ਕੋਲ ਪਹੁੰਚਿਆ ਸੀ, ਪ੍ਰਸ਼ਾਸਨ ਨੇ ਸਾਨੂੰ ਖਬਰ ਦਿੱਤੀ ਹੈ ਜੀ ਤੇ ਅਸੀਂ ਪਹੁੰਚੇ ਹਾਂ।
ਜੀ, ਹੁਣ ਮਹਾਰਾਜ ਦਾ ਪ੍ਰਕਾਸ਼ ਇੱਥੋਂ ਫੜਿਆ ਜਾ ਰਿਹਾ?
ਹਾਂ, ਪਾਵਨ ਸਰੂਪ ਗੁਰਦੁਆਰਾ ਰਾਮਸਰ ਸਾਹਿਬ ਸਤਿਕਾਰ ਨਾਲ ਪਾਲਕੀ ਸਾਹਿਬ ਬਿਰਾਜਮਾਨ ਕਰਕੇ ਪੰਜ ਸਿੰਘ ਜਿਹੜੀ ਮਰਿਆਦਾ ਹੈਗੀ ਹੈ ਉਹਦੇ ਅਨੁਸਾਰ ਬਿਰਾਜਮਾਨ ਕਰਾਵਾਂਗੇ ਤੇ ਜਥੇਦਾਰ ਸ਼੍ਰੀ ਅਕਾਲ ਤਖਤ ਸਾਹਿਬ ਦੇ ਧਿਆਨ ਵਿੱਚ ਸਾਰਾ ਮਸਲਾ ਲਿਆ ਕੇ ਗ੍ਰੰਥੀ ਸਿੰਘ ਨੂੰ ਤੇ ਇੱਥੋਂ ਦੇ ਮਕਾਨ ਮਾਲਕਾਂ ਨੂੰ ਜਿਹੜਾ ਹੈ ਉਹਨਾਂ ਦੇ ਸਾਹਮਣੇ ਪੇਸ਼ ਕਰਾਇਆ ਜਾਏਗਾ।
ਉੱਪਰ ਆਏ ਤਾਂ ਕੀ ਘਟਨਾ ਵਾਪਰੀ ਹੈ ਸਰ?
ਇਸ ਤਰ੍ਹਾਂ ਜੀ ਕਿ ਅਮ, ਇੱਥੋਂ ਨਾ ਜੀ ਅਜਨਾਲੇ ਤੋਂ ਜਿਹੜੇ ਭਾਈ ਅਮਰੀਕ ਸਿੰਘ, ਉਹਨਾਂ ਦੇ ਸੇਵਕ ਹੈਗੇ ਨੇ ਤੇਜਵੀਰ ਸਿੰਘ ਸਨ of major Singh Pandori, ਉਹਨਾਂ ਦਾ ਫੋਨ ਆਇਆ ਸੀ ਕਿ ਜਿਹੜੀ ਇੱਥੇ ਕੈਰੋਂ ਸਾਹਿਬ ਦੀ ਕੋਠੀ ਆ, ਦੇਸ਼ ਪ੍ਰਤਾਪ ਕੈਰੋਂ ਜੀ ਦੀ ਕੋਠੀ ਆ, ਉੱਥੇ ਜਿਹੜੇ ਮਹਾਰਾਜ ਦਾ ਸਰੂਪ ਆ ਤੇ ਉਹਦੇ ਬੇਅਦਬੀ ਹੋ ਰਹੀ ਹੈ। ਜੋ ਉਹਦੇ ਸਬੰਧ ਵਿੱਚ ਸਾਡੇ ਵੱਲੋਂ ਮੌਕਾ ਆਣ ਕੇ ਦੇਖਿਆ ਗਿਆ ਔਰ ਜਿਹੜਾ ਗ੍ਰੰਥੀ ਸਿੰਘ ਇੱਥੇ ਇਹਦੀ ਸੇਵਾ ਕਰਦਾ, ਉਹਨਾਂ ਨੂੰ ਬੁਲਾਇਆ ਗਿਆ ਅਤੇ ਐਸਜੀਪੀਸੀ ਦੀ ਧਰਮ ਪ੍ਰਚਾਰ ਕਮੇਟੀ ਨੂੰ ਇੱਥੇ ਸੱਦਿਆ ਗਿਆ ਸੀ, ਜੋ ਧਰਮ ਪ੍ਰਚਾਰ ਕਮੇਟੀ ਜਿਹੜੀ ਐਸਜੀਪੀਸੀ ਦੇ ਉੱਤੇ ਪਹੁੰਚ ਚੁੱਕੀ ਹੈ, ਜਿਨ੍ਹਾਂ ਵੱਲੋਂ ਜਿਹੜੇ ਆ ਗ੍ਰੰਥੀ ਸਿੰਘ ਦੇ ਬਿਆਨ ਲਏ ਗਏ ਨੇ। ਜੋ ਸਤਿਕਾਰ ਕਮੇਟੀ ਵੱਲੋਂ ਕਿ ਜਿਹੜਾ ਮਹਾਰਾਜ ਦੇ ਪ੍ਰਕਾਸ਼ ਕੀਤਾ ਵਾ ਤੇ ਉਹਦੇ ਵਿੱਚੋਂ ਦੀ ਚੰਦੋਆ ਸਾਹਿਬ ਦੇ ਪੱਖਾ ਬਾਹਰ ਕੱਢਿਆ ਵਾ ਅਤੇ ਉੱਪਰਲੇ ਕਮਰੇ ਦੇ ਵਿੱਚ ਜਿਹੜੀਆਂ ਮਾਤਾ ਰਾਣੀ ਦੀਆਂ ਫੋਟੋਆਂ ਜਿਹੜੀਆਂ ਉਹ ਜਿਹੜਾ ਕਮਰਾ ਰੱਖ ਕੇ ਤੇ ਉੱਥੇ ਲਾਇਆ ਤੇ ਉੱਪਰਲੇ ਬੰਨੇ ਜਿਹੜੇ ਆ ਇੱਕ ਫੈਮਿਲੀ ਰਹਿ ਰਹੀ ਆ ਔਰ ਉਹਨਾਂ ਦਾ ਐਲੀਗੇਸ਼ਨ ਹੈ ਕਿ ਜਿਹੜੀ ਫੈਮਿਲੀ ਇਹ ਸ਼ਰਾਬ ਵੀ ਪੀਂਦੀ ਆ ਤੇ ਇਹ ਜਿਹੜੇ ਆ ਇਹ ਬੀੜੀ ਸਿਗਰਟ ਵੀ ਪੀਂਦੇ ਆ। ਲੇਕਿਨ ਇਹੋ ਜਿਹੀ ਕੋਈ ਚੀਜ਼ ਐਸੀ ਜਗ੍ਹਾ ਕੋਈ ਬਰਾਮਦ ਨਹੀਂ ਹੋਈ, ਇਹੋ ਜਿਹੀ ਕੋਈ ਚੀਜ਼ ਨਹੀਂ ਹੋਈ।
ਉਹਨਾਂ ਦੇ ਬੱਚੇ ਤਾਂ ਨਹੀਂ ਸ਼ਰਾਬ ਦੀ ਹੈ ਜੀ?
ਇੱਥੇ ਬੱਚੇ ਰਹਿ ਰਹੇ ਨੇ, ਬਾਕੀ ਫੈਮਿਲੀ ਦਾ ਮੈਂਬਰ ਕੋਈ ਨਹੀਂ ਹੈਗਾ। ਬਾਕੀ ਜੋ ਵੀ ਐਸਜੀਪੀਸੀ ਜਿਹੜੀ ਹੈ ਸਾਨੂੰ ਰਿਪੋਰਟਿੰਗ ਕਰੇਗੀ, ਉਹਦੇ ਮੁਤਾਬਿਕ ਜੋ ਵੀ ਕਾਨੂੰਨੀ ਕਾਰਵਾਈ ਹੋਣੀ ਉਹ ਕੀਤੀ ਜਾਏਗੀ।